ਭਾਈ ਇੱਕ ਮਿੰਟ ਫੋਨ ਦੇਈਆਂ ਹਾਂ ਭਾਈ ਓੱਖਾ ਨੂੰ ਯਾਰ ਆ ਜਾ ਜਿੱਥੇ ਆਣਾ ਨੂੰ ਹਾਂ ਮੈਂ ਬੋਲਦਾ ਹਾਂ ਕਾਲੀ ਸਲੈਡ ਸ਼ਰਟ ਪਾਈ ਆ ਮੈਂ ਅੱਜ ਆ ਜਾ ਹਾਂ ਜੈਲਸੀ ਪਾਈ ਆ ਮੇਰੇ ਆ ਜਾ ਜਿੱਥੇ ਮਰਜ਼ੀ ਆ ਜਾ ਜੀਨ ਦੀ ਪੈਂਟ ਪਾਈ ਆ ਮੇਰੇ ਪਛਾਣ ਨਹੀਂ ਇਕੱਲਾ ਹੀ ਖੜਾ ਯਾਰ ਮੈਂ ਤੂੰ ਆ ਜਾ ਹਾਂ ਘੜੀ ਵੀ ਲਾਈ ਆ ਮੈਂ ਨਕਲੀ ਤਾਂ ਚੱਲੀ ਆ ਕਿੱਥੇ ਕਿੱਥੇ ਖੜੇ ਬਈ ਆਪਾਂ ਕਿੱਥੇ ਖੜੇ ਈਸਟਵੁੱਡ ਮਾਰਕੀਟ ਪਾਰਕਿੰਗ ਤੇ ਬਟ ਈਸਟਵੁੱਡ ਵਾਲੀ ਪਾਰਕਿੰਗ ਜਾ ਤੂੰ ਆ ਜਾ ਯਾਰ ਤੂੰ ਲਿਆ ਬੰਦੇ ਜਨਾਨੀਆਂ ਜੋ ਮਰਜ਼ੀ ਲਿਆ ਹੋਕਿਆਂ ਉਕਿਆਂ ਲਿਆ ਤੂੰ ਕੋਈ ਨਹੀਂ ਡਰਦੇ ਨਹੀਂ ਹੈਗੇ ਅਸੀਂ ਹਾਂ ਇੱਕ ਮਿੰਟ ਫਰੋਜੀ ਆ ਜੀ ਉਹ ਫਰੋਜੀ ਰੰਗ ਦੀ ਪੱਗ ਬੰਨੀਆਂ ਮੈਂ ਡਰਦਾ ਡੁਰਦਾ ਨਹੀਂ ਮੈਂ ਹਾਂ ਦਾ ਨਾਰਥ ਫੇਸ ਲਿਖਿਆ ਮੇਰੀ ਵੈਟ ਸ਼ਰਟ ਤੇ ਦਾ ਨਾਰਥ ਫੇਸ ਵੀਰੇ ਪੰਜਾਬ ਪੰਜਾਬ ਲਿਖਿਆ ਪੰਜਾਬ ਨਾਰਥ ਫੇਸ ਲਿਖਿਆ ਪੰਜਾਬ ਵੀਰੇ ਇੱਕ ਹਾਂ ਤੂੰ ਆ ਜਾ ਯਾਰ ਤੂੰ ਲੈ ਗੱਡੀਆਂ ਡਾਰਾਂ ਭਰ ਕੇ ਲੈ ਆ ਤੂੰ ਯਾਰ ਅਸੀਂ ਡਰਦੇ ਡੁਰਦੇ ਥੋੜੀਆਂ ਯਾਰ ਨਾ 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 ਉਹ ਲੜਾਈਆਂ ਲੜੂਈਆਂ ਤੋਂ ਭਾਈ ਲੜਾਈ ਨੂੰ ਵੀ ਤੂੰ ਡਰਦਾ ਨਹੀਂ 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 ਕੋਈ ਨਹੀਂ ਡਰਦੇ ਅਸੀਂ ਡਰਦੇ ਹੀ ਨਹੀਂ ਅਸੀਂ ਮਾਰ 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 ਦੇਖੀ ਤੂੰ ਤੇਰਾ ਭੂਕ ਕੱਢ ਦੇਣਾ ਅਸੀਂ ਓ ਨਾ ਤੂੰ ਚੱਲ ਸਾਲਾ ਵੱਡਾ ਆ ਆ ਮੇਜ਼ ਲੱਗੇ ਮਗਰ ਮੇਜ਼ ਮੇਜ਼ਾਂ ਕੋਲੇ ਖੜਿਆ ਸੀ ਤੂੰ ਆ ਜਾ ਲੈ ਆ ਜਿਹੜਾ ਕੋਲ ਲੈਣਾ ਲਿਆ ਦੂੰ ਡਰਦੇ ਨਹੀਂ ਹੈਗੇ ਹੀ ਆ ਮਾੜਾ ਜਿਹਾ ਸਰੀਰ ਆ ਮੇਰਾ ਮਾੜਾ ਜਿਹਾ ਪਤਲਾ ਜਿਹਾ ਹਾਂ ਕਮਜ਼ੋਰ ਜਿਹਾ ਲੱਗਦਾ ਮੈਂ ਪਰ ਦੇਖਣ ਨੂੰ ਨਹੀਂ ਕਮਜ਼ੋਰ ਓ ਡਰ ਭਾਈ ਇੰਨੀ ਵਧੀਆ ਆ ਪਤਲਾ ਆ ਜਾ ਤੂੰ ਆ ਜਾ ਵਿੱਚ ਕੋ ਬੋਲਦਾ ਯਾਰ ਗੱਲ ਕਰਦਾ ਨਾ ਮੈਂ ਹਾਂ ਆ ਜਾ ਤੂੰ ਆਹਣ ਭਾਈ ਐਨੀ ਵਧੀਆ ਸੇ ਤਾਂ ਪਤਲਾ ਤੇ ਮੈਂ ਆ ਨਾ ਫਿਰੋਜੀਪਗ ਮੈਂ ਬੰਨੇ ਹੋਈ ਆ ਚੈਲਸੀ ਮੈਂ ਭਾਈ ਨਕਲੀ ਕੜੀ ਮੈਂ ਪਾਈ ਆ ਉਹ ਮੈਨੂੰ ਫੜੂ ਗਿਆ ਕੇ ਉਹ ਆ ਲੈਣ ਦੇ ਯਾਰ ਡਰਦੇ ਆ ਮੈਂ ਖੜਾ ਨਹੀਂ ਕੋਲੇ ਤੇਰੇ ਉਹ ਖੜਾ ਤਾਂ ਹੈਗਾ ਯਾਰ ਹਾਂਜੀ ਮੰਮੀ ਮੇਥੀ ਲੈਣੀ ਆ ਮੈਂ ਹੁਣੇ ਆ ਗਿਆ ਮੈਂ ਨਾਲ ਹੀ ਇੱਥੇ ਹਾਂ ਮੈਂ ਆ ਗਿਆ ਮੇਥੀ ਲੈਣਾ ਓਕੇ ਯਾਰ ਮੰਮੀ ਨੇ ਨਾ ਮੇਥੀ ਮੰਗਾਈ ਮੈਂ ਆਇਆ ਤੂੰ ਦੇਖ ਲਈ ਹੈ ਓਏ ਉਹ ਸਟੇਜ ਦਾ ਹੀ ਓ ਇੱਕ ਮਿੰਟ ਇੱਕ ਮਿੰਟ ਕੋਣ ਇੰਨੀ ਚੈਸੀ ਪਾਈ ਆ ਬਾਈ ਚੈਸੀ ਮੈਂ ਨਹੀਂ ਪਾਈ ਸੀ ਉਹ ਪੰਜਾਬ ਵਾਲੀ ਹੁੱਡੀ ਉਹ ਬੰਦੇ ਨੇ ਪਾਈ ਸੀ ਮੋਟਾ ਜਿਹਾ ਨਕਲੀ ਘੜੀ ਵੀ ਲਾਈ ਹੋਈ ਇਹਨੇ ਦਾ ਜੀ ਭਗਵੰਨੀ ਉਹ ਬੰਦਾ ਨੋਰਥ ਸਰਵਿਸ ਉਹਨ ਮਮੀ ਦਾ ਫੋਨ ਆ ਓਏ ਇਹ ਹੀ ਸੀ ਯਹੀ ਨਹੀਂ ਅਭੀ ਹੋਰ ਸੁਣੀਏ ਮੈਂ ਨਾ ਦੇਖੂ ਕਰੀ ਦਿਸੇ ਮਿਲਿਆ ਮਸੀ ਦਿਸੇ ਆਏ ਰੱਬ ਇਹ ਫਰਕਾਵਾ ਮੈਂ ਤਾਂ ਫੇਰ ਨਾਲ ਹੀ ਰਹਿਣਾ ਜੀ ਅਰ ਗਮ ਸੰਗ ਤੇਰੇ ਸਹਿਣਾ ਜੀ ਜੋ ਜਗ ਸਿਂਹਾਂਵਾ ਜਾਏ ਉਹ ਮੁਝ ਕੋ ਬਸ tujh se kehna ji woh nazm nazm sa mere ho jo pe theher خواب خواب سا تیری